ਪਾਤੜਾਂ ਦੇ ਵਿੱਚ ਇੱਕ ਸੜਕ ਹਾਦਸਾ ਹੈ, ਮੋਟਰਸਾਈਕਲ ਤੇ ਟਰੱਕ ਦੀ ਟੱਕਰ ਹੋਈ, ਜਿਹਦੇ ਵਿੱਚ ਇੱਕ ਬਜ਼ੁਰਗ ਸਮੇਤ ਦੋ ਵਿਅਕਤੀਆਂ ਦੀ ਮੌਤ ਹੋਈ ਹੈ। ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ। ਪਰਿਵਾਰ ਕੇ ਲੋਕ ਖੜੇ ਹੈ, ਹਮਚੜੀ ਪਿੰਡ ਦੇ ਨਿਵਾਸੀ ਸੀ।
ਮੇਰੇ ਚਾਚਾ ਜੀ ਲੱਗਦੇ ਸੀ।
ਬਲਦੇਵ?
ਹਾਂਜੀ।
ਅੱਛਾ।
ਮੁੰਡੇ ਦੇ ਹਾਂ ਮਗਰ ਬੈਠੇ ਸੀ ਜੀ ਇਹ, ਪਿੱਛੋਂ ਟਰਾਲਾ ਆਇਆ ਸਪੀਡ ਨਾਲ, ਪਿੱਛੋਂ ਟੱਕਰ ਮਾਰੀ ਹੈ ਜੀ।
ਟਰੱਕ ਨੇ ਮਾਰ ਟੱਕਰ ਮਾਰੀ?
ਟਰੱਕ ਨੇ ਟੱਕਰ ਮਾਰੀ, ਹਾਂ।
ਇਹ ਅੱਗੇ ਸੀ ਮਤਲਬ?
ਇਹ ਅੱਗੇ ਜਾ ਰਹੇ ਸੀ ਜੀ, ਹਾਂ।
ਪਾਤੜਾਂ ਸਾਈਡ ਨੂੰ?
ਪਾਤੜਾਂ ਸਾਈਡ ਨੂੰ ਜਾ ਰਹੇ ਸੀ, ਟਰੱਕ ਵੀ ਉਧਰ ਨੂੰ ਆ ਰਿਹਾ ਸੀ, ਬੈਕ ਸਾਈਡ ਤੋਂ ਟੱਕਰ ਮਾਰੀ ਹੈ ਜੀ, ਦੋਵਾਂ ਦੇ ਉੱਪਰ ਦੀ ਮੌਕੇ ਤੇ ਮੌਤ ਹੋ ਗਈ।
ਇਹ ਹਮਚੜੀ ਤੇ ਪਾਤੜਾਂ ਵਿਚਾਲੇ ਹਮਚੜੀ ਪਿੰਡ ਆ ਜੀ, ਉਹਦੇ ਬਾਈਪਾਸ ਤੇ ਹੋਇਆ ਜੀ।
ਕੌਣ ਕੌਣ ਸੀ ਮੋਟਰਸਾਈਕਲ ਤੇ?
ਮੋਟਰਸਾਈਕਲ ਤੇ ਇੱਕ ਗੁਰਤੇਜ ਦੀ, ਉਹਦਾ ਨਾਮ ਕੀ ਹੈ? ਇੱਕ ਬਲਦੇਵ ਸਿੰਘ।
ਬਲਦੇਵ ਸਿੰਘ ਸੀ।
ਹਾਂਜੀ। ਤੇ ਪਿੱਛੋਂ ਗੱਡੀ ਨਾਲ ਟਰਾਲਾ ਜੀ, 10 ਟਰਾਲੀ ਹੈ, ਉਹਨੇ ਐਕਸੀਡੈਂਟ ਪਿੱਛੋਂ ਆ ਕੇ ਮਾਰਿਆ ਜੀ, ਉੱਪਰ ਚਾੜਤਾ ਜੀ ਉੱਪਰ।
ਤੇ ਹੋਇਆ ਕਾਸ ਇਹ ਦੋਨੋਂ ਪਾਤੜਾਂ ਦੇ ਕੰਮ ਤੇ ਆ ਰਹੇ ਸੀ ਆਪਣੇ?
ਹਾਂਜੀ, ਕੰਮ ਤੇ ਆਏ ਜੀ।
ਕਿਸ ਤਰ੍ਹਾਂ ਦਾ ਪਰਿਵਾਰ ਹੈ, ਕੀ ਹਾਲਾਤ ਹੈ ਘਰ ਦੇ?
ਨਾਰਮਲ ਪਰਿਵਾਰ ਹੈ ਜੀ।
ਇਹ ਜੀ ਮੁੰਡੇ ਦੀ ਆਪਣੇ ਪਿੰਡੋਂ ਹਮਚੜੀਓਂ, ਇੱਕ ਦਾ ਨਾਮ ਆ ਗੁਰਤੇਜ ਸਿੰਘ, ਰਵੀ ਸਿੰਘ ਸਨ of Birbal Singh, ਇੱਕ ਦਾ ਨਾਮ ਲੀਲਾ ਸਿੰਘ ਸਨ of Puran Singh. ਇਹ ਮੁੰਡੇ ਦਿਹਾੜੀ ਤੇ ਜਾ ਰਹੇ ਸੀ ਜੀ, ਰਵੀ ਸਿੰਘ ਆ ਜਿਹੜਾ, ਗੁਰਤੇਜ ਸਿੰਘ ਤੇ ਲੀਲਾ ਸਿੰਘ ਅੱਡੇ ਤੋਂ ਬੈਠਿਆ ਜੀ। ਇਹ ਪਾਤੜਾਂ ਨੂੰ ਜਾ ਰਹੇ ਸੀ ਤੇ ਇਹਨਾਂ ਦੇ ਮਗਰ ਜਾ ਕੇ ਬਾਈਪਾਸ ਤੇ ਟਰੱਕ ਮਾਰਿਆ ਜੀ। ਇਹਨਾਂ ਦੀ ਉੱਥੇ ਮੌਕੇ ਦੀ ਡੈਥ ਹੋ ਗਈ ਦੋਵਾਂ ਦੀ, ਦੋਏ ਪੂਰੇ ਹੋ ਗਏ ਜੀ। ਸਰਕਾਰ ਨੂੰ ਸਾਡੀ ਬੇਨਤੀ ਹੈ ਵੀ ਬਣਦਾ ਇਨਸਾਫ ਮਿਲੇ ਨੇ ਇਹਨਾਂ ਨੂੰ ਤੇ ਉਹਨਾਂ ਦੀ ਕਾਰਵਾਈ ਹੋਵੇ ਟਰੱਕ ਵਾਲਿਆਂ ਤੇ ਜੀ। ਸਾਡੀ ਆਹੀ ਬੇਨਤੀ ਸਰਕਾਰ ਨੂੰ, ਗਰੀਬ ਬੰਦੇ।
ਸਰ, ਹਮਚੜੀ ਬਾਈਪਾਸ ਕੋਲੇ ਹੋਇਆ ਜੀ। ਹਮਚੜੀ ਵਾਲੀ ਸਾਈਡ ਤੋਂ ਪਾਤੜਾਂ ਵੱਲ ਨੂੰ ਦੋ ਮੋਟਰਸਾਈਕਲ ਸਵਾਰ ਆ ਰਹੇ ਸੀ। ਜਦੋਂ ਹਮਚੜੀ ਬਾਈਪਾਸ ਤੋਂ ਥੋੜਾ ਅੱਗੇ ਟੱਪੇ ਤਾਂ ਪਿੱਛੋਂ ਇੱਕ ਟਰਾਲਾ ਆ ਰਿਹਾ ਸੀ। ਟਰਾਲੇ ਵਾਲੇ ਨੇ ਮੋਟਰਸਾਈਕਲ ਨੂੰ ਫੇਟ ਮਾਰੀ ਤੇ ਮੋਟਰਸਾਈਕਲ ਦੋਏ ਐਟ the support ਉਹਨਾਂ ਦੀ ਦੋਵਾਂ ਦੀ ਡੈਥ ਹੋ ਗਈ ਤੇ ਉਹ ਪਰਚਾ ਦਰਜ ਕਰ ਲਿਆ।
ਕਿੱਥੇ ਰਹਿਣ ਵਾਲੇ ਦੋਨੋਂ ਇਹ?
ਦੋਨੇ ਹਮਚੜੀ ਦੇ ਨੇ।
ਕੀ ਕੀ ਨਾਮ ਹੈ?
ਇੱਕ ਦਾ ਨਾਮ ਬਲਦੇਵ ਸਿੰਘ ਹੈ, ਪੁੱਤਰ ਪੂਰਨ ਸਿੰਘ, ਉਮਰ ਕਰੀਬ 65 ਸਾਲ ਹੈ।
ਕਿਸ ਤਰ੍ਹਾਂ ਦਾ ਮੁਕੱਦਮਾ ਦਰਜ ਹੋਇਆ ਹੋਣਾ ਹੈ?
ਇਹ ਧਾਰਾ ਸਰ ਲਾਈ ਹੈ ਅਸੀਂ 106 ਜੀਵਨ 1, 281 ਤੇ 324 ਜੀਵਨ 4 BNS।
Truck driver ਫਰਾਰ?
ਟਰੱਕ ਡਰਾਈਵਰ ਫਰਾਰ ਹੈ ਜੀ।
ਪੋਸਟਮਾਰਟਮ ਕਰਾ ਰਹੇ?
ਪੋਸਟਮਾਰਟਮ ਕਰਾ ਰਹੇ ਹਾਂ, ਟਰੱਕ ਕਬਜ਼ੇ ਚ ਲੈ ਲਿਆ ਜੀ।
ਠੀਕ। ਟਰੱਕ ਨੇ ਮੋਟਰਸਾਈਕਲ ਸਵਾਰਾਂ ਨੂੰ ਹਿੱਟ ਕੀਤਾ ਹੈ ਔਰ ਉਸ ਦੇ ਵਿੱਚ ਇੱਕ ਬਜ਼ੁਰਗ ਔਰ ਇੱਕ ਨੌਜਵਾਨ ਦੀ ਮੌਤ ਹੋਈ ਹੈ। ਪੁਲਿਸ ਨੇ ਟਰੱਕ ਚਾਲਕ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਮ੍ਰਿਤਕ ਕੀ ਡੈੱਡ ਬੋਡੀ ਦਾ ਪੋਸਟਮਾਰਟਮ ਸਮਾਣਾ ਕੇ ਸਰਕਾਰੀ ਹਸਪੀਟਲ ਵਿੱਚ ਕਰਾ ਕੇ ਵਾਰਸਾਂ ਨੂੰ ਸੌਂਪਿਆ ਜਾ ਰਿਹਾ ਹੈ ਅਤੇ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.